ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਅਲਸੀ ਦੀਆਂ ਪਿੰਨੀਆਂ। ਇਹ ਅਲਸੀ ਦੀਆਂ ਪਿੰਨੀਆਂ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਬਿਨਾਂ ਮਿੱਠੇ ਤੋਂ ਬਣਾ ਕੇ ਤਿਆਰ ਕਰਾਂਗੇ। ਇਹ ਸਿਹਤ ਲਈ ਬਹੁਤ ਹੀ ਹੈਲਥੀ ਨੇ। ਤੇ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਇਹ ਅਲਸੀ ਦੀਆਂ ਪਿੰਨੀਆਂ ਬਣਾ ਕੇ ਤਿਆਰ ਕੀਤੀਆਂ। ਇੱਕ ਬਾਉਲ ਅਲਸੀ, ਅਲਸੀ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਹੁਣ ਅਸੀਂ ਇਹਨਾਂ ਨੂੰ ਹਲਕਾ ਹਲਕਾ ਭੁੰਨ ਲੈਂਦੇ ਹਾਂ। ਅਲਸੀ ਨੂੰ ਜਦੋਂ ਅਸੀਂ ਭੁੰਨਦੇ ਹਾਂ, ਇਹਦੇ ਵਿੱਚੋਂ ਚਟਕਣ ਦੀ ਆਵਾਜ਼ ਆਉਂਦੀ ਆ। ਅਲਸੀ ਨੂੰ ਸਲੋ ਫਲੇਮ ਤੇ ਭੁੰਨਾਂਗੇ। ਅਲਸੀ ਨੂੰ ਭੁੰਨਦਿਆਂ ਨੂੰ 2-3 ਮਿੰਟ ਹੋ ਗਏ ਆ। ਅਲਸੀ ਦਾ ਅਸੀਂ ਬਹੁਤ ਜ਼ਿਆਦਾ ਕਲਰ ਨਹੀਂ ਚੇਂਜ ਕਰਨਾ। ਅਲਸੀ ਭੁੱਜ ਕੇ ਤਿਆਰ ਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇਹਨੂੰ ਠੰਡਾ ਹੋਣ ਦਿੰਨੇ ਆ। ਥੋੜੀ ਦੇਰ ਅਸੀਂ ਇਹਨੂੰ ਇਸ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ ਕਿ ਕੜਾਹੀ ਬਹੁਤ ਜ਼ਿਆਦਾ ਗਰਮ ਆ ਤੇ ਜ਼ਿਆਦਾ ਨਾ ਸਿੱਕ ਜੇ। ਅਲਸੀ ਨੂੰ ਅਸੀਂ ਭੁੰਨ ਲਿਆ ਵਾ। ਹੁਣ ਅਸੀਂ ਇਹਨੂੰ ਇੱਕ ਖੁੱਲੇ ਭਾਂਡੇ ਵਿੱਚ ਕੱਢ ਲੈਂਦੇ ਆ ਕਿ ਠੰਡੀ ਹੋ ਜਾਵੇ। ਡਰਾਈ ਫਰੂਟ ਅਸੀਂ ਲਵਾਂਗੇ ਵਿੱਚ ਪਾਉਣ ਵਾਸਤੇ ਫੁੱਲ ਮਖਾਣੇ, ਅਖਰੋਟ ਦੀ ਗਿਰੀ, ਬਦਾਮ, ਕਾਜੂ, ਸੌਂਗੀ, ਮਗਜ਼ ਨੇ, ਚਾਰੇ ਮਗਜ਼ ਜਿਨ੍ਹਾਂ ਨੂੰ ਅਸੀਂ ਬੋਲਦੇ ਆ। ਖੋਪਰਾ ਲਿਆ ਸੀ ਇੱਕ ਤੇ ਥੋੜੇ ਜਿਹੇ 2-3 ਚਮਚੇ ਖਸਖਸ ਦੇ। ਇੱਕ ਚਮਚਾ ਦੇਸੀ ਘਿਓ ਪਾਵਾਂਗੇ। ਘਿਓ ਨੂੰ ਮੈਲਟ ਹੋਣ ਦਿੰਦੇ ਆ। ਬਦਾਮ ਦੀਆਂ ਗਿਰੀਆਂ ਨੂੰ ਹਲਕਾ ਫਰਾਈ ਕਰ ਲੈਂਦੇ ਆ। ਅਖਰੋਟ ਦੀ ਗਿਰੀ ਵੀ ਪਾ ਲੈਂਦੇ। ਇਹਨਾਂ ਦੋਨਾਂ ਚੀਜ਼ਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਬਦਾਮਾਂ ਨੂੰ ਹਲਕਾ ਰੋਸਟ ਕਰ ਲਿਆ। ਇਹਦੇ ਵਿੱਚੋਂ ਘਿਓ ਨੂੰ ਨਿਚੋੜ ਕੇ ਤੇ ਇਹਨਾਂ ਨੂੰ ਬਾਹਰ ਕੱਢ ਲੈਂਦੇ। ਕਾਜੂ ਪਾ ਲੈਂਦੇ, ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ। ਕਾਜੂ ਨੂੰ ਵੀ ਬਾਹਰ ਕੱਢ ਲੈਂਦੇ ਘਿਓ ਨਿਚੋੜ ਕੇ। ਬਹੁਤ ਜ਼ਿਆਦਾ ਨਹੀਂ ਇਹਨਾਂ ਚੀਜ਼ਾਂ ਨੂੰ ਅਸੀਂ ਰੋਸਟ ਕਰਨਾ, ਹਲਕਾ ਹਲਕਾ ਕਰਾਂਗੇ ਫਰਾਈ। ਫੁੱਲ ਮਖਾਣੇ ਵੀ ਕਰ ਲੈਂਦੇ ਰੋਸਟ। ਫੁੱਲ ਮਖਾਣਿਆਂ ਦੇ ਵਿੱਚ ਜਦੋਂ ਅਸੀਂ ਘਿਓ ਪਾਉਂਦੇ ਆ ਤਾਂ ਉਹ ਸਾਰਾ ਹੀ ਪੀ ਲੈਂਦੇ ਘਿਓ। ਫੁੱਲ ਮਖਾਣਿਆਂ ਨੂੰ ਅਸੀਂ ਹਲਕਾ ਰੋਸਟ ਕਰ ਲਿਆ। ਜਦੋਂ ਅਸੀਂ ਇਸ ਤਰ੍ਹਾਂ ਕਰਾਂਗੇ, ਹੱਥਾਂ ਦੇ ਨਾਲ ਦਬਾਵਾਂਗੇ ਤੇ ਇਹਨਾਂ ਨੇ ਉਸੇ ਵੇਲੇ ਟੁੱਟ ਜਾਣਾ। ਫੁੱਲ ਮਖਾਣਿਆਂ ਨੇ ਰੋਸਟ ਹੋ ਜਾਣਾ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ ਕੜਾਹੀ ਵਿੱਚੋਂ। ਇੱਕ ਚਮਚਾ ਘਿਓ ਪਾ ਲੈਂਦੇ ਹਾਂ। ਪਹਿਲਾਂ ਵੀ ਅਸੀਂ ਇੱਕ ਹੀ ਚਮਚਾ ਘਿਓ ਪਾਇਆ ਸੀ। ਚਾਰੇ ਗੂੰਦਾਂ ਇਹਨਾਂ ਨੂੰ ਫਰਾਈ ਕਰ ਲੈਂਦੇ। ਗੂੰਦ ਨੂੰ ਵੀ ਹਲਕਾ ਰੋਸਟ ਕਰ ਲਿਆ। ਗੂੰਦ ਫੁੱਲ ਕੇ ਤੇ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹਨੂੰ ਵੀ ਬਾਹਰ ਕੱਢ ਲੈਂਦੇ। 2 ਕੁ ਚਮਚੇ ਅਸੀਂ ਕਮਰ ਕਸ ਲਈ ਆ, ਇਹਨੂੰ ਲਾਖ ਵੀ ਕਹਿ ਦਈਦਾ ਵਾ। ਇਹਨੂੰ ਵੀ ਰੋਸਟ ਕਰ ਲੈਂਦੇ ਆ। ਇਹ ਸਾਡੀ ਕਮਰ ਦਰਦ ਹੁੰਦੀ ਹੋਵੇ ਤੇ ਇਹਦੇ ਵਾਸਤੇ ਪਾਈ ਜਾਂਦੀ ਹੈ। ਕਮਰ ਕਸ ਨੂੰ ਵੀ ਰੋਸਟ ਕਰ ਲਿਆ। ਹੁਣ ਅਸੀਂ ਇਹਦੇ ਵਿੱਚ ਘਿਓ ਨਿਚੋੜ ਕੇ ਤੇ ਇਹਨੂੰ ਬਾਹਰ ਕੱਢ ਲੈਂਦੇ। ਚਾਰੇ ਮਗਜ਼ ਲਏ ਆ, ਇਹਨਾਂ ਨੂੰ ਵੀ ਹਲਕਾ ਜਿਹਾ ਫਰਾਈ। ਬਹੁਤ ਜਲਦੀ ਮਗਜ਼ ਜਿਹੜੇ ਆ ਇਹ ਫੁੱਲ ਜਾਂਦੇ ਆ। ਹਲਕਾ ਜਿਹਾ ਸੇਕ ਲਵਾਵਾਂਗੇ। ਸੌਂਗੀ ਨੂੰ ਵੀ ਹਲਕਾ ਜਿਹਾ ਹੀ ਫਰਾਈ ਕਰਨਾ ਹੁੰਦਾ।
ਇਹਨਾਂ ਨੂੰ ਵੀ ਅਸੀਂ ਬਾਹਰ ਕੱਢ ਲੈਂਦੇ ਹਾਂ ਕੜਾਹੀ ਵਿੱਚੋਂ। 2 ਚਮਚੇ ਖਸਖਸ, ਇਹਨੂੰ ਵੀ ਹਲਕਾ ਜਿਹਾ ਰੋਸਟ ਕਰ। ਇਹਦੇ ਵਿੱਚ ਅਸੀਂ ਘਿਓ ਨਹੀਂ ਪਾਇਆ, ਕੜਾਹੀ ਨੂੰ ਕਾਫੀ ਘਿਓ ਲੱਗਾ ਸੀ, ਉਹਦੇ ਨਾਲ ਹੀ ਇਹਨੇ ਹਲਕਾ ਜਿਹਾ ਰੋਸਟ ਹੋ ਜਾਣਾ। ਖਸਖਸ ਨੂੰ ਵੀ ਹਲਕਾ ਜਿਹਾ ਰੋਸਟ ਕਰ ਲਿਆ ਵਾ, ਇਹਨੂੰ ਵੀ ਕੜਾਹੀ ਚੋਂ ਬਾਹਰ ਕੱਢ ਲਿਆ। ਨਾਰੀਅਲ ਦਾ ਖੋਪਰਾ ਵਾ, ਇਹਨੂੰ ਵੀ ਹਲਕਾ ਜਿਹਾ ਰੋਸਟ ਕਰ ਲੈਂਦੇ। ਤੁਸੀਂ ਨਾਰੀਅਲ ਦਾ ਬੁਰਾਦਾ ਵੀ ਲੈ ਸਕਦੇ ਜੀ। ਇਹ ਅਸੀਂ ਜਿਹੜੇ ਸਾਰੇ ਡਰਾਈ ਫਰੂਟਾਂ ਨੂੰ ਅਸੀਂ ਹਲਕਾ ਜਿਹਾ ਰੋਸਟ ਕੀਤਾ ਵਾ, ਇਹਦੇ ਵਿੱਚੋਂ ਜੇ ਤੁਹਾਡੇ ਕੋਲ ਕੋਈ ਡਰਾਈ ਫਰੂਟ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ। ਨਾਰੀਅਲ ਨੂੰ ਵੀ ਹਲਕਾ ਰੋਸਟ ਕਰ। ਹੁਣ ਅਸੀਂ ਇਹਨੂੰ ਬਾਹਰ ਕੱਢ ਲੈਂਦੇ ਹਾਂ ਕੜਾਹੀ ਵਿੱਚੋਂ। ਡਰਾਈ ਫਰੂਟ ਨੂੰ ਅਸੀਂ ਹਲਕਾ ਰੋਸਟ ਕਰ ਲਿਆ ਵਾ, ਇਹਨੂੰ ਅਸੀਂ ਠੰਡਾ ਹੋਣ ਦਿੰਨੇ ਆ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ। ਤੇ ਇਹ ਸਾਰੇ ਜਿਹੜੇ ਡਰਾਈ ਫਰੂਟ ਹੈ, ਇਹਨਾਂ ਦੇ ਵਿੱਚੋਂ ਸਾਨੂੰ ਬਹੁਤ ਸਾਰਾ ਕੈਲਸ਼ੀਅਮ, ਆਇਰਨ, ਮੈਗਨੀਸ਼ੀਅਮ, ਪੋਟਾਸ਼ੀਅਮ, ਇਹਦੇ ਵਿੱਚ ਬਹੁਤ ਸਾਰੇ ਸਾਨੂੰ ਵਿਟਾਮਿਨ ਮਿਲਦੇ ਆ। ਇਹਨਾਂ ਨੂੰ ਅਸੀਂ ਪੀਸ ਲਾਂਗੇ। ਅਲਸੀ ਵੀ ਠੰਡੀ ਹੋ ਗਈ ਆ। ਅਲਸੀ ਨੂੰ ਠੰਡੀ ਹੋਣ ਤੋਂ ਬਾਅਦ ਪੀਸ ਲੈਨੇ ਆ। ਮਿਕਸੀ ਦੇ ਕੱਪ ਵਿੱਚ ਪਾ ਕੇ ਤੇ ਅਲਸੀ ਨੂੰ ਅਸੀਂ ਪੀਸ ਲੈਨੇ ਆ। ਅਲਸੀ ਜਿਹੜੀ ਬਹੁਤ ਸੌਫਟ ਹੁੰਦੀ ਆ, ਇਹਨੂੰ ਬਹੁਤ ਜਲਦੀ ਪੀਸ ਜਾਂਦੀ ਹੈ। ਅਲਸੀ ਨੂੰ ਪੀਸ ਲਿਆ, ਇਸ ਤੋਂ ਜ਼ਿਆਦਾ ਨਹੀਂ ਅਸੀਂ ਪੀਸਾਂਗੇ। ਇਹਨੂੰ ਇੱਕ ਡੂੰਘੇ ਦੇ ਵਿੱਚ ਕੱਢ ਲੈਨੇ। ਬਾਕੀ ਦੀ ਅਲਸੀ ਨੂੰ ਵੀ ਪੀਸ ਲੈਨੇ। ਸਾਰੀ ਅਲਸੀ ਨੂੰ ਪੀਸ ਲਿਆ ਵਾ। ਅਲਸੀ ਨੂੰ ਪੀਸ ਲਿਆ ਸੀ, ਹੁਣ ਅਸੀਂ ਡਰਾਈ ਫਰੂਟ ਪੀਸ ਲੈਨੇ। ਮਿਕਸੀ ਪਾ ਕੇ ਤੇ ਪੀਸ ਲਾਂਗੇ। ਅਲੱਗ-ਅਲੱਗ ਪੀਸਣ ਦੀ ਜ਼ਰੂਰਤ ਨਹੀਂ ਹੁਣ ਸਾਨੂੰ। ਸਾਰੇ ਡਰਾਈ ਫਰੂਟ ਨੂੰ ਅਸੀਂ ਮਿਕਸੀ ਪੀਸ ਲਿਆ ਵਾ। ਮੋਟੇ ਤਲੇ ਦੀ ਕੜਾਹੀ ਲੈ ਲਈ ਆ, ਇਹਦੇ ਵਿੱਚ ਘਿਓ ਪਾਵਾਂਗੇ ਥੋੜ੍ਹਾ ਜਿਹਾ, ਬਹੁਤ ਜ਼ਿਆਦਾ ਨਹੀਂ ਪਾਵਾਂਗੇ, 2-3 ਚਮਚੇ ਪਾਵਾਂਗੇ ਘਿਓ। ਘਿਓ ਨੂੰ ਗਰਮ ਹੋਣ ਦਿੰਨੇ ਆ। ਇੱਕ ਬਾਉਲ ਆਟਾ ਲਿਆ ਵਾ, ਆਟੇ ਨੂੰ ਛਾਨਣੀ ਦੇ ਨਾਲ ਛਾਣ ਲੈਨੇ ਆ। ਤੁਸੀਂ ਆਟੇ ਦੀ ਜਗ੍ਹਾ ਤੇ ਮੋਟਾ ਵੇਸਣ ਵੀ ਲੈ ਸਕਦੇ ਜੇ। ਆਟੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨਾਂਗੇ। ਆਟੇ ਨੂੰ ਲਗਾਤਾਰ ਚਲਾਉਂਦੇ ਹੋਏ ਸਲੋ ਫਲੇਮ ਤੇ ਅਸੀਂ ਇਹਨੂੰ ਭੁੰਨਾਂਗੇ ਜਦੋਂ ਤੱਕ ਇਹ ਲਾਲ ਨਹੀਂ ਹੁੰਦਾ। ਅਸੀਂ ਇਹਦੇ ਵਿੱਚ ਬਹੁਤ ਸਾਰਾ ਘਿਓ ਨਹੀਂ ਪਾਵਾਂਗੇ, ਬਿਲਕੁਲ ਅਸੀਂ 2-3 ਚਮਚੇ ਘਿਓ ਦੇ ਪਾਏ ਆ, ਇਸ ਤੋਂ ਜ਼ਿਆਦਾ ਘਿਓ ਨਹੀਂ ਪਾਵਾਂਗੇ। ਅਲਸੀ ਦੇ ਬੀਜਾਂ ਦੇ ਵਿੱਚ ਬਹੁਤ ਜ਼ਿਆਦਾ ਤੇਲ ਆ, ਇਸ ਕਰਕੇ ਅਸੀਂ ਬਿਲਕੁਲ ਘਿਓ ਜਾਂ ਤੇਲ ਅਸੀਂ ਕੋਈ ਵੀ ਚੀਜ਼ ਪਾਉਂਦੇ ਆ ਤੇ ਬਿਲਕੁਲ ਘੱਟ ਪਾਵਾਂਗੇ। ਅਸੀਂ ਹੈਲਥੀ ਲੱਡੂ ਬਣਾ ਕੇ ਤਿਆਰ ਕਰਾਂਗੇ, ਬਹੁਤ ਘੱਟ ਮਾਤਰਾ ਵਿੱਚ ਘਿਓ ਦੀ ਵਰਤੋਂ ਕਰ। 4-5 ਮਿੰਟ ਹੋ ਗਿਆ ਸਾਨੂੰ ਆਟੇ ਨੂੰ ਭੁੰਨਦਿਆਂ ਨੂੰ, ਅੱਗੇ ਤੋਂ ਇਹਦਾ ਕਾਫੀ ਰੰਗ ਬਦਲ ਗਿਆ ਵਾ। ਅਸੀਂ ਇਹਨੂੰ ਹਲਕਾ ਜਿਹਾ ਲਾਲ ਕਰਾਂਗੇ। ਅਸੀਂ ਇਹਨਾਂ ਲੱਡੂਆਂ ਦੇ ਵਿੱਚ ਨਾ ਅਸੀਂ ਖੰਡ ਦੀ ਵਰਤੋਂ ਕਰਾਂਗੇ, ਨਾ ਗੁੜ ਦੀ, ਨਾ ਮਿਸ਼ਰੀ ਦੀ, ਨਾ ਸ਼ੱਕਰ ਦੀ। ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਅਸੀਂ ਕਿਸ ਮਿੱਠੇ ਦੀ ਵਰਤੋਂ ਕਰਦੇ ਇਹਦੇ ਵਿੱਚ। ਆਟੇ ਨੂੰ ਅਸੀਂ ਭੁੰਨ ਲਿਆ ਵਾ, ਤੁਸੀਂ ਵੇਖ ਸਕਦੇ ਜੇ ਇਹਦਾ ਕਲਰ ਕਾਫੀ ਚੇਂਜ ਹੋ ਗਿਆ ਅੱਗੇ ਨਾਲੋਂ। ਇਸ ਤੋਂ ਜ਼ਿਆਦਾ ਨਹੀਂ ਅਸੀਂ ਇਹਨੂੰ ਭੁੰਨਾਂਗੇ। ਹੁਣ ਅਸੀਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲੈਨੇ ਆ। ਕੜਾਹੀ ਦੇ ਵਿੱਚ ਅਸੀਂ 1 ਚਮਚਾ ਘਿਓ ਦਾ ਪਾ ਲਿਆ ਵਾ ਤੇ ਖਜੂਰ ਲਵਾਂਗੇ। ਮਿੱਠੇ ਲਈ ਅਸੀਂ ਖਜੂਰ ਦੀ ਵਰਤੋਂ ਕਰਾਂਗੇ। ਖਜੂਰਾਂ ਦੇ ਵਿੱਚੋਂ ਅਸੀਂ ਬੀਜ ਕੱਢ ਲਿਆ ਵਾ ਸਾਰਿਆਂ ਦੇ। ਇਹਨਾਂ ਨੂੰ ਹਲਕਾ ਜਿਹਾ ਨਰਮ ਕਰ ਲੈਂਦੇ ਆ ਖਜੂਰਾਂ। ਇਹਨਾਂ ਨੂੰ ਖਜੂਰਾਂ ਨਰਮ ਕਰਕੇ ਤੇ ਗ੍ਰਾਈਂਡਰ ਦੇ ਵਿੱਚ ਪੀਸ ਲਾਂਗੇ। ਖਜੂਰਾਂ ਨੂੰ ਸੌਫਟ ਕਰ ਲਿਆ ਵਾ। ਹੁਣ ਅਸੀਂ ਇਹਨੂੰ ਠੰਡਾ ਹੋਣ ਦਿੰਨੇ ਆ। ਠੰਡਾ ਹੋਣ ਤੋਂ ਬਾਅਦ ਅਸੀਂ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਕੱਪ ਦੇ ਵਿੱਚ ਤੇ ਗ੍ਰਾਈਂਡ ਕਰ ਲੈਂਦੇ ਆ। ਖਜੂਰਾਂ ਨੂੰ ਗ੍ਰਾਈਂਡ ਕਰ ਲਿਆ ਵਾ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਆ। ਭੁੰਨਿਆ ਹੋਇਆ ਆਟਾ ਪਾਇਆ ਅਸੀਂ ਇਹਦੇ ਵਿੱਚ, ਪਹਿਲਾਂ ਅਲਸੀ ਪਾ ਲੈਂਦੇ ਆ, ਮਿਕਸ ਡਰਾਈ ਫਰੂਟ, ਥੋੜਾ ਜਿਹਾ ਅਸੀਂ ਸਾਬਤ ਡਰਾਈ ਫਰੂਟ ਰੱਖਿਆ ਸੀ, ਉਹਨੂੰ ਪਾਵਾਂਗੇ। ਇਹ ਜਦੋਂ ਅਸੀਂ ਖਾਵਾਂਗੇ ਨਾ ਇਹਨਾਂ ਪਿੰਨੀਆਂ ਨੂੰ, ਤੇ ਬਾਈਟ ਦੇ ਅੰਦਰ ਬਹੁਤ ਵਧੀਆ ਲੱਗਣਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ। ਖਜੂਰਾਂ ਨੂੰ ਅਸੀਂ ਗ੍ਰਾਈਂਡ ਕੀਤਾ ਵਾ, ਉਹਨਾਂ ਨੂੰ ਵੀ ਵਿੱਚ ਪਾ ਲੈਂਦੇ। ਇਹਨਾਂ ਨੂੰ ਅਸੀਂ ਸਾਰੇ ਮਿਸ਼ਰਣ ਦੇ ਵਿੱਚ ਮਿਕਸ ਕਰ ਲੈਂਦੇ ਚੰਗੀ ਤਰ੍ਹਾਂ। ਖਜੂਰਾਂ ਨੂੰ ਅਸੀਂ ਸਾਰੇ ਮਿਕਸਚਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਇਹਨਾਂ ਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਥੋੜਾ ਜਿਹਾ ਪੋਰਸ਼ਨ ਲਾਵਾਂਗੇ ਤੇ ਅਸੀਂ ਪਿੰਨੀਆਂ ਜਿਹੜੀਆਂ ਵਾ ਛੋਟੇ ਲੱਡੂਆਂ ਦੀ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਬਹੁਤ ਵਧੀਆ ਬਾਈਂਡਿੰਗ ਹੋ ਰਹੀ ਹੈ। ਥੋੜਾ ਥੋੜਾ ਪੋਰਸ਼ਨ ਲੈ ਕੇ ਅਸੀਂ ਇਹਨਾਂ ਨੂੰ ਪਿੰਨੀਆਂ ਬਣਾ ਲੈਂਦੇ। ਛੋਟੀਆਂ ਵੱਡੀਆਂ ਤੁਸੀਂ ਆਪਣੇ ਹਿਸਾਬ ਨਾਲ ਸਾਈਜ਼ ਬਣਾ ਲੈਣਾ। ਸਾਰੀਆਂ ਪਿੰਨੀਆਂ ਬਣਾ ਕੇ ਇਸ ਤਰ੍ਹਾਂ ਤਿਆਰ ਕਰ ਲੈਣੀ। ਅਲਸੀ ਦੀਆਂ ਪਿੰਨੀਆਂ ਬਣ ਕੇ ਤਿਆਰ। ਇਹ ਅਲਸੀ ਦੀਆਂ ਪਿੰਨੀਆਂ ਨੂੰ ਅਸੀਂ ਬਿਨਾਂ ਖੰਡ ਤੋਂ, ਬਿਨਾਂ ਗੁੜ ਤੋਂ, ਬਿਨਾਂ ਸ਼ੱਕਰ ਤੋਂ ਬਣਾ ਕੇ ਤਿਆਰ ਕੀਤਾ ਵਾ। ਇਹਨਾਂ ਪਿੰਨੀਆਂ ਨੂੰ ਅਸੀਂ ਖਜੂਰ ਵਿੱਚ ਪਾ ਕੇ ਬਣਾ ਕੇ ਤਿਆਰ ਕੀਤਾ। ਇਹ ਪਿੰਨੀਆਂ ਬਹੁਤ ਹੀ ਹੈਲਥੀ ਤੇ ਲਾਭਦਾਇਕ ਹੁੰਦੀਆਂ ਸਿਹਤ ਵਾਸਤੇ। ਤੁਸੀਂ ਵੀ ਇਹਨਾਂ ਨੂੰ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।